ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੀ ਬਾਵਾ ਮੰਦਰ ਵਾਲੀ ਗਲੀ ਵਿੱਚ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇੱਕ ਪਾਸੇ ਪੁਰਾਣੀਆਂ ਪੇਟੀਆਂ ਪਈਆਂ ਹਨ ਤੇ ਦੂਜੀ ਪਾਸੇ ਦੁਕਾਨ ਦੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ ਅਤੇ ਲੰਘਣ ਟੱਪਣ ਵਾਲਿਆਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਤੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇੱਥੇ 3-4 ਸਾਲ ਤੋਂ ਅਸੀਂ ਬਹੁਤ ਪਰੇਸ਼ਾਨ ਹਾਂ, ਕਿਉਂਕਿ ਇੱਕ ਪਾਸੇ ਦੁਕਾਨ ਪੈ ਰਹੀ ਹੈ ਅਤੇ ਦੂਜੇ ਪਾਸੇ ਉਸਦੀਆਂ ਪੁਰਾਣੀਆਂ ਪੇਟੀਆਂ ਪਈਆਂ ਹਨ। 3-4 ਸਾਲਾਂ ਤੋਂ ਸਾਡੀ ਦੁਕਾਨਦਾਰੀ ਬਿਲਕੁਲ ਠੱਪ ਹੋ ਰਹੀ ਹੈ। ਇਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮਿਊਂਸਪਲ ਦਫ਼ਤਰ ਦੇ ਵਿੱਚ ਕਈ ਐਪਲੀਕੇਸ਼ਨਾਂ ਦੇ ਚੁੱਕੇ, ਪਰ ਮਿਊਂਸਪਲ ਕਮੇਟੀ ਦੇ ਕਰਮਚਾਰੀਆਂ 'ਤੇ ਵੀ ਕੋਈ ਕੰਨ 'ਤੇ ਜੂੰ ਨਹੀਂ ਸਰਕਦੀ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਅਸ਼ੋਕ ਬੰਸਲ ਦੀ ਰਿਪੋਰਟ।
ਵਾਸੀ ਬਾਵਾ ਮੰਦਰ ਵਾਲੀ ਗਲੀ ਸਾਹਮਣੇ ਨੂੰ। ਅਸੀਂ ਬੇਨਤੀ ਕਈ ਵਾਰ ਇਹ ਸਾਡੇ ਗੁਆਂਢੀਆਂ ਨੂੰ ਕੀਤੀ ਆ ਵੀ ਜਿਹੜੀਆਂ ਆਹ ਪੇਟੀਆਂ ਇਹ ਗਲੀ ਦੇ ਵਿੱਚ ਨਾ ਰੱਖੋ। ਇੱਧਰ ਮਕਾਨ ਬਣ ਰਿਹਾ, ਮਕਾਨ ਦੀ ਮਿੱਟੀ ਤਾਂ ਸੜਕ 'ਤੇ ਇੱਕ ਦੋ ਦਿਨ ਡਿੱਗ ਸਕਦੀ ਆ, ਇਹਦਾ ਸਾਨੂੰ ਕੋਈ ਇਤਰਾਜ਼ ਵੀ ਹੈ ਨਹੀਂ। ਪਰ ਜਿਹੜੀਆਂ ਪਰਮਾਨੈਂਟਲੀ ਆਹ ਪੇਟੀਆਂ ਲਾਈਆਂ, ਇਹਦੇ ਵਾਸਤੇ ਸਾਡਾ ਇਹ ਦੁਕਾਨ ਤੱਕ ਤਾਂ ਗਾਹਕ ਹੀ ਨਹੀਂ ਪਹੁੰਚਦਾ, ਨਾ ਇੱਥੋਂ ਦੀ ਕੋਈ ਰਕਸ਼ਾ ਲੰਘ ਸਕਦਾ, ਨਾ ਕੋਈ ਆਟੋ ਲੰਘ ਸਕਦਾ। ਜਾਂ ਤਾਂ ਇਹ ਮਿਊਨਸੀਪਲ ਕਾਰਪੋਰੇਸ਼ਨ ਇੱਥੇ ਕੰਧ ਕਢਵਾ ਦੇ ਤੇ ਰਾਹ ਬੰਦ ਕਰ ਦੇ, ਜਾਂ ਪੇਟੀਆਂ ਚੁਕਵਾ ਦੇ, ਦੋਨਾਂ ਚੋਂ ਇੱਕ ਕੰਮ ਕਰ ਦੇ।
ਨਹੀਂ, ਤੁਸੀਂ ਦੁਕਾਨਦਾਰਾਂ ਨੂੰ ਮਿਲੇ ਹੋ, ਮਤਲਬ ਕਮੇਟੀ ਵਾਲਿਆਂ ਨੂੰ ਮਿਲੇ ਹੋ ਤੁਸੀਂ ਇਸ ਚੱਕਰ 'ਚ?
ਕਮਿਸ਼ਨਰ ਸਾਹਿਬ ਨੂੰ ਅਸੀਂ ਲਿਖਤੀ ਸ਼ਿਕਾਇਤ ਸਾਰੇ ਮੁਹੱਲਿਆਂ ਕੰਨੀਓਂ ਦੋ ਤਿੰਨ ਵਾਰ ਕਰਕੇ ਆਏ, ਉਹਨਾਂ ਦੀਆਂ ਫੋਟੋ ਕਾਪੀਆਂ ਵੀ ਸਾਡੇ ਕੋਲ ਪਈਆਂ।
ਕਿੰਨੇ ਕੁ ਚਿਰ ਦੀ ਪ੍ਰੋਬਲਮ ਹੈ ਜੀ ਤੁਹਾਡੀ ਇਹ ਜੀ?
ਸਾਨੂੰ ਤਾਂ ਇਹ ਜੀ ਕਈ ਸਾਲਾਂ ਤੋਂ ਪ੍ਰੋਬਲਮ।
ਆਹ ਰਸਤਾ ਬੰਦ ਦੀ?
ਹਾਂਜੀ, ਪਹਿਲਾਂ ਦੋਨੇ ਪਾਸੇ ਪੇਟੀਆਂ ਲੱਗੀਆਂ ਹੁੰਦੀਆਂ ਸੀ।
ਅੱਛਾ ਜੀ।
ਇਹਨਾਂ ਨੇ ਆਪਦਾ ਸ਼ੋਰੂਮ ਬਣਾਉਣਾ ਸ਼ੁਰੂ ਕਰਤਾ, ਪੇਟੀਆਂ ਚੱਕੀਆਂ ਗਈਆਂ। ਚਲੋ ਕੁਛ ਦਿਨਾਂ ਵਾਸਤੇ ਰੇਤਾ ਹੈਗਾ, ਰੇਤਾ ਤਾਂ ਚੱਕਿਆ ਜਾਊਗਾ, ਇਹਦੀ ਸਾਨੂੰ ਕੋਈ ਪ੍ਰੋਬਲਮ ਨਹੀਂ। ਜਿਹੜੀਆਂ ਇਸ ਤਰ੍ਹਾਂ ਇਹ ਪੇਟੀਆਂ ਲਾਉਣ ਜਾਂ ਇਹ ਲਾਉਣ ਜਾਂ ਅਸੀਂ ਲਾਈਏ, ਉਸ ਦੀ ਸਾਰੇ ਮੁਹੱਲੇ ਵਾਲਿਆਂ ਨੂੰ ਦਿੱਕਤ ਆ। ਦਿੱਕਤ ਜਿਹੜੀ ਆ ਉਹ ਸਾਰੇ ਸ਼ਹਿਰ ਨੂੰ ਆ। ਸਾਡਾ ਇਹ ਰਸਤਾ ਕਲੀਅਰ ਹੋਣਾ ਚਾਹੀਦਾ, ਇੱਥੋਂ ਦੀ ਆਟੋ ਰਿਕਸ਼ਾ, ਕੋਈ ਕਾਰ ਲੰਘਣ ਜੋਗਰੀ ਸਾਨੂੰ ਥਾਂ ਚਾਹੀਦੀ।
ਤੁਸੀਂ ਕਮੇਟੀ ਵਾਲਿਆਂ ਨੂੰ ਲਿਖਤੀ ਕਾਰਵਾਈ ਦਿੱਤੀ ਹੈ?
ਕਮਿਸ਼ਨਰ ਸਾਹਿਬ ਨੂੰ ਦਿੱਤੀ।
ਹਾਂਜੀ, ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਅੱਗੇ?
ਕੁਛ ਨਹੀਂ ਕੀਤੀ ਜੀ। ਉਹ ਆਉਂਦੇ ਆ, ਉਹਨਾਂ ਦਾ ਜੋ ਵੀ ਸੁਪਰਡੈਂਟ ਹੁੰਦਾ ਉਹ ਚੁਕਵਾ ਜਾਂਦਾ, ਘੰਟੇ ਬਾਅਦ ਇੱਥੇ ਫੇਰ ਚੱਕ ਜਾਂਦੀ।
ਮੌਕਾ ਦੇਖ ਕੇ ਗਏ ਆ ਉਹ ਜੀ?
ਮੌਕਾ ਦੇਖ ਕੇ ਗਏ ਆ ਜੀ, ਕਈ ਵਾਰੀ ਦੇਖ ਕੇ ਗਏ ਆ।
ਅੱਛਾ।
ਉਦੋਂ ਇਹਨਾਂ ਦੀਆਂ ਚੁਕਵਾ ਦਿੰਦੇ ਆ, ਇੱਕ ਘੰਟਾ ਚੱਕੀਆਂ ਜਾਂਦੀਆਂ, ਅਗਲੇ ਘੰਟੇ ਫੇਰ ਲੱਗ ਜਾਂਦੀਆਂ।
ਹੁਣ ਤੁਹਾਡੀ ਕੀ ਮੰਗ ਹੈ? ਤੁਸੀਂ ਕੀ ਇਹ ਗਲੀ ਨੂੰ ਕਹਿੰਦੇ ਵੀ ਰਸਤਾ ਚਾਲੂ ਹੋ ਜੇ, ਪੇਟੀਆਂ ਚੱਕੀਆਂ ਜਾਣ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਇਹ ਆਵਾਜਾਈ ਦਾ ਜਿਹੜਾ ਰਸਤਾ ਜਿਵੇਂ ਸਾਰੇ ਸ਼ਹਿਰ 'ਚ ਆ, ਉਵੇਂ ਇਹ ਕਲੀਅਰ ਹੋ ਜੇ, ਇੱਥੋਂ ਦੀ ਕਾਰ ਵੀ ਲੰਘ ਸਕੇ, ਸਕੂਟਰ ਵੀ ਲੰਘ ਸਕੇ।
ਜੀ।
ਜੇ ਇੱਥੋਂ ਦੀ ਕਾਰ, ਸਕੂਟਰ, ਆਟੋ ਕੋਈ ਲੰਘੂਗਾ, ਫੇਰ ਹੀ ਸਾਡੀ ਦੁਕਾਨ ਤੱਕ ਪਹੁੰਚੂਗਾ। ਅਸੀਂ ਤਾਂ ਵਿਹਲੇ ਹੋ ਕੇ ਬੈਠ ਗਏ ਹਾਂ ਜੀ। ਇਹ ਪੇਟੀਆਂ ਇੱਥੋਂ ਚੁਕਵਾਉਣੀਆਂ ਬਹੁਤ ਜ਼ਰੂਰੀ ਹੈ।
ਠੀਕ ਹੈ। ਆਪਣੀ ਦੁਕਾਨ ਉਹਦੀ ਉਸਾਰੀ ਹੋ ਰਹੀ ਹੈਗੀ ਹੈ, ਇਹਦੇ ਬਾਰੇ?
ਸਰ, ਕੰਸਟਰਕਸ਼ਨ ਹੋ ਰਹੀ ਹੈ ਜੀ।
ਹਾਂਜੀ।
ਕੋਸ਼ਿਸ਼ ਇਹ ਹੈ ਵੀ ਇਸ ਨੂੰ ਜਲਦੀ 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 ਤੋਂ ਜਲਦੀ ਜਲਦੀ ਕਰਵਾਈਏ।
ਜੀ।
ਠੀਕ ਹੈ ਨਾ ਜੀ? ਜਦੋਂ ਕੰਸਟਰਕਸ਼ਨ ਹੋ ਕੇ ਮੁੱਕ ਜਾਏਗੀ ਤੇ ਜਗ੍ਹਾ ਆਪਣੇ ਆਪ ਕਲੀਅਰ ਹੋ ਜਾਏਗੀ।
ਜੀ।
ਬਾਕੀ ਰਿਹਾ ਗੱਲ ਜਿਹੜੀ ਪੇਟੀਆਂ ਪਈਆਂ ਹੈਗੀਆਂ, ਉਹ ਕੋਈ ਕਿਸੇ ਪੁਰਾਣੇ ਬੰਦੇ ਦੀਆਂ ਰਿਪੇਅਰ ਹੋਣ ਵਾਸਤੇ ਆਈਆਂ ਹੁੰਦੀਆਂ।
ਜੀ ਜੀ।
ਉਹ ਕੋਈ ਗਰੀਬ ਬੰਦਾ ਹੁੰਦਾ, ਲਾਲੀ ਨਹੀਂ ਕਰਵਾ ਕੇ ਦਿਓ ਪੇਟੀਆਂ, ਵੀ ਸਾਨੂੰ ਇਹ ਜ਼ਰੂਰਤ ਹੈ, ਕੋਈ ਸਾਡੇ ਗਰੀਬ ਲੜਕੀ ਦਾ ਵਿਆਹ ਹੈ, ਵੀ ਅਸੀਂ ਉਹਨਾਂ ਨੂੰ ਇਹੀ ਦੇਣੀ ਹੈਗੀ ਹੈ।
ਹਾਂਜੀ ਹਾਂਜੀ।
ਉਹ ਮੈਂ ਪੇਟੀਆਂ ਵੀ ਪੈ ਕੇ ਪਾਸੇ ਕਰਵਾ ਦੇਣਾ, ਦੂਸਰੇ ਘਰ ਦੀ ਪੇਟੀਆਂ, ਸਾਡੀਆਂ ਪੇਟੀਆਂ ਨਹੀਂ ਹੈਗੀਆਂ।
ਸਰ, ਇਹ ਮਾਰਕੀਟ ਵਾਲੇ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਆ ਕਿ ਵੀ ਕਾਫੀ ਸਾਲਾਂ ਤੋਂ ਮਤਲਬ ਕਿ ਸਾਨੂੰ ਤੰਗ ਹੋ ਰਿਹਾ, ਸਾਡੇ ਕੋਲ ਗਾਹਕ ਨਹੀਂ ਆ ਰਿਹਾ, ਕਿਉਂਕਿ ਇਹਨਾਂ ਨੇ ਪੇਟੀਆਂ ਨੇ ਰਸਤਾ ਰੋਕਿਆ ਹੋਇਆ ਹੈ।
ਵੀ ਗਲੀ ਜਾਮ ਹੋ ਰਹੀ, ਟੱਪਣ ਦਾ ਰਸਤਾ ਨਹੀਂ।
ਸਰ, ਜੇ ਗਾਹਕ ਨਹੀਂ ਆ ਰਿਹਾ, ਇਹਦੇ ਵਿੱਚ ਦੁਕਾਨਦਾਰ ਦੀ ਆਪਣੀ ਕਮਜ਼ੋਰੀ ਹੁੰਦੀ ਹੈ।
ਹਾਂਜੀ।
ਦੁਕਾਨਦਾਰ ਜਿਹੜਾ ਹੁੰਦਾ ਨਾ ਜੀ, ਅਗਰ ਸਹੀ ਚੀਜ਼ ਮਾਲ ਵੇਚੇ ਤੇ ਉਹ ਕਹਿੰਦੇ ਨਾ, ਤੁਸੀਂ ਜੰਗਲ ਵਿੱਚ ਵੀ ਬਹਿ ਕੇ ਮਾਲ ਵੇਚ ਸਕਦੇ ਤੇ ਤੁਸੀਂ ਸਹੀ ਦੁਕਾਨਦਾਰ ਹੋ।
ਸਰ, ਮਾਲ ਵੇਚਣ ਦੀ ਗੱਲ ਨਹੀਂ ਹੈ, ਇਹ ਗੱਲ ਕਰ ਰਹੇ ਆ।
ਆਵਾਜਾਈ ਦੀ ਦਿੱਕਤ ਆ ਰਹੀ ਹੈ ਜੀ, ਸਿਰਫ ਆਵਾਜਾਈ ਦੀ ਦਿੱਕਤ ਆ ਰਹੀ ਹੈ, ਪੇਟੀਆਂ ਸਾਡੀਆਂ ਨਹੀਂ ਹੈਗੀਆਂ।
ਹਾਂਜੀ, ਆਵਾਜਾਈ ਦੀ। ਜੀ ਜੀ।
ਤੇ ਜਿਹੜੀ ਰਹੀ ਗੱਲ ਉਸਾਰੀ ਦੀ, ਉਸਾਰੀ ਅਸੀਂ ਆਪਣੇ ਠੇਕੇਦਾਰ ਨੂੰ ਕਹਿ ਕੇ ਜਲਦੀ ਤੋਂ ਜਲਦੀ ਹੀ ਮੁਕੰਮਲ ਪੂਰੇ ਕਰਵਾਉਂਦੇ ਹਾਂ।
ਹੂੰ।
ਬਸ ਰਸਤਾ ਕੰਟੀਨਿਊ ਕਰ ਦਿਓ, ਹੋਰ ਕਿ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ।
ਆਹ ਰਸਤਾ ਕੰਟੀਨਿਊ ਕਰਾ।
ਮਕਸਦ ਸਾਡਾ ਇਹੀ ਹੈ ਤੁਹਾਡੇ ਕੋਲੇ ਆਉਣ ਦਾ ਹੀ, ਹੋਰ ਕੋਈ ਨਹੀਂ ਹੈ।
ਸਰ, ਸਾਨੂੰ ਆਪ ਨੂੰ ਪਰੇਸ਼ਾਨੀ ਆ ਰਹੀ ਹੈ, ਸਾਨੂੰ ਆਪ ਨੂੰ ਪਰੇਸ਼ਾਨੀ ਆ ਰਹੀ ਹੈ, ਅਸੀਂ
ਹਾਂਜੀ।
ਹਾਂਜੀ ਹਾਂ ਹਾਂ, ਬਸ ਉਹ ਪੇਟੀਆਂ ਪਾਸੇ ਕਰਾ ਦਿਓ ਬਸ।
ਸਮਝਦੇ ਹਾਂ।
ਠੀਕ ਹੈ ਜੀ।
ਸਾਡਾ ਸਾਰਾ ਕੁਝ ਆਪਣਾ।
ਠੀਕ ਹੈ ਸਰ, ਓਕੇ।